ਗੁਰਦਾਸਪੁਰ ਦੇ ਵਿੱਚ ਇੱਕ ਰੂਹ ਕੰਬਾਊ ਹਾਦਸਾ ਵਾਪਰਿਆ ਹੈ, ਜਿੱਥੇ ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਸਫਾਰੀ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਤਾਂ ਗੁਰਦਾਸਪੁਰ ਦੇ ਕਸਬਾ ਬਹਿਰਾਮਪੁਰ ਦੇ ਰਹਿਣ ਵਾਲੇ ਨੌਜਵਾਨ ਦੀ ਮੌਤ ਹੋ ਗਈ ਹੈ। ਇਹ ਤਸਵੀਰ ਉਸ ਨੌਜਵਾਨ ਦੀ ਹੈ ਜਿਸ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਆਪਣੇ ਦੋਸਤਾਂ ਦੇ ਨਾਲ ਦੀਨਾਨਗਰ ਤੋਂ ਵਾਪਸ ਬਹਿਰਾਮਪੁਰ ਜਾ ਰਿਹਾ ਸੀ ਤਾਂ ਇਸੇ ਦਰਮਿਆਨ ਬੱਠੋਵਾਲ ਪਿੰਡ ਦੇ ਨਜ਼ਦੀਕ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਪਰਾਲੀ ਦੇ ਨਾਲ ਭਰੀ ਹੋਈ ਇੱਕ ਓਵਰਲੋਡਿੰਗ ਟਰਾਲੀ ਗੱਡੀ ਦੇ ਵਿੱਚ ਜਾ ਕੇ ਵੱਜ ਜਾਂਦੀ ਹੈ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜੋ ਬਾਕੀ ਦੋਸਤ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਦਕਿ ਬਾਕੀਆਂ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਟੱਕਰ ਇੰਨੀ ਭਿਆਨਕ ਹੁੰਦੀ ਹੈ, ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸਫਾਰੀ ਗੱਡੀ ਚਕਨਾਚੂਰ ਹੋ ਚੁੱਕੀ ਹੈ। ਜਾਣਕਾਰੀ ਦੇ ਮੁਤਾਬਕ ਟਰਾਲੀ ਦਾ ਐਂਗਲ ਨੌਜਵਾਨ ਦੇ ਸਰੀਰ ਦੇ ਵਿੱਚ ਧੱਸ ਜਾਂਦਾ ਹੈ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਇੱਕ ਛੋਟੀ ਧੀ ਦਾ ਪਿਓ ਦੱਸਿਆ ਜਾ ਰਿਹਾ ਹੈ। ਪਰਿਵਾਰ ਗਹਿਰੇ ਸਦਮੇ ਦੇ ਵਿੱਚ ਹੈ, ਪਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਕਿਉਂ ਟਰਾਲੀ ਨੂੰ ਓਵਰਲੋਡ ਕਰਕੇ ਅਜਿਹੇ ਤਰੀਕੇ ਦੇ ਨਾਲ ਲਿਜਾਇਆ ਜਾਂਦਾ ਹੈ? ਕਿਉਂ ਪੁਲਿਸ ਪ੍ਰਸ਼ਾਸਨ ਇਹਨਾਂ ਲੋਕਾਂ ਤੇ ਕਾਰਵਾਈ ਨਹੀਂ ਕਰਦਾ? ਕਿਉਂ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਹੋ ਰਿਹਾ ਹੈ? ਤਾਂ ਇਸ ਹਾਦਸੇ ਦੇ ਵਿੱਚ ਤਿੰਨ ਭੈਣਾਂ ਦੇ ਇਕਲੌਤੇ ਵੀਰ ਦੀ ਜਾਨ ਚਲੀ ਗਈ ਹੈ। ਗੁਰਦਾਸਪੁਰ ਦੇ ਕਸਬਾ ਬਹਿਰਾਮਪੁਰ ਦਾ ਨੌਜਵਾਨ ਰਹਿਣ ਵਾਲਾ ਸੀ, ਜੋ ਆਪਣੇ ਦੋਸਤਾਂ ਦੇ ਨਾਲ ਜਾ ਰਿਹਾ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦੇ ਨਾਲ ਇਹ ਮੰਦਭਾਗਾ ਭਾਣਾ ਵਾਪਰ ਜਾਏਗਾ। ਇਸ ਪੂਰੇ ਮਾਮਲੇ ਬਾਰੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਬਾਂਠਵਾਲ ਪਿੰਡ ਲਾਗੇ ਨਾ ਇੱਕ ਸਫਾਰੀ ਗੱਡੀ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ। ਇਹਦੇ 'ਚ ਅਹ, ਇੱਕ ਵਿੱਚ ਗੱਡੀ ਦੇ ਵਿੱਚ ਨਾ ਛੇ ਬੰਦੇ ਸਵਾਰ ਸੀਗੇ। ਇਹਨਾਂ 'ਚ ਇੱਕ ਬੰਦੇ ਦੀ ਡੈਥ ਹੋ ਗਈ ਮੌਕੇ 'ਤੇ ਤੇ ਇੱਕ ਬੰਦਾ ਜ਼ਖਮੀ ਹੋਇਆ, ਉਹਨੂੰ ਉੱਥੇ ਅਬਰੋਲ ਹਸਪਤਾਲ ਦਾਖਲ ਕਰਵਾਇਆ ਗਿਆ।
ਮਰਨ ਵਾਲੇ ਦਾ ਕੀ ਨਾਂ ਜੀ, ਜਿਹਦੀ ਡੈਥ ਹੋਈ ਹੈ?
ਮਰਨ ਵਾਲਾ ਨਾਮ ਗੁਰਦੀਪ ਸਿੰਘ ਨੇ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਬ੍ਰਹਮਪੁਰ ਦਾ ਰਹਿਣ ਵਾਲਾ।
ਤੇ ਜਿਹੜੇ ਕਾਰਨ ਜੀ ਕੀ ਦੱਸੇ ਜਾ ਰਹੇ ਆ, ਗੱਡੀ ਕਿੱਧਰੋਂ ਆ ਰਹੀ ਸੀ, ਟਰਾਲੀ ਕਿੱਧਰੋਂ ਜਾ ਰਹੀ ਸੀ?
ਇਹ ਗੱਡੀ ਜਿਹੜੀ ਨਾ ਇਹ ਆ ਰਹੀ ਦੀਨਾਨਗਰ ਵਾਲੀ ਸਾਈਡ ਤੋਂ ਆ ਰਹੀ ਤੇ ਇਹ ਟਰੈਕਟਰ ਟਰਾਲੀ ਇੱਧਰ ਦੀਨਾਨਗਰ ਪਾਸੇ ਨੂੰ ਜਾ ਰਹੀ ਹੈ।
ਤੇ ਉਹ ਇਹਨੇ ਟਰਾਲੀ ਦੇ ਉੱਤੇ, ਵੱਡੀ ਟਰਾਲੀ ਹੁੰਦੀ ਨਾ, ਉੱਤੇ ਗੱਠਾਂ ਲੱਦੀਆਂ ਸੀ ਪਰਾਲੀ ਵਾਲੀਆਂ। ਉਹ ਮਤਲਬ ਜਦੋਂ ਗੱਡੀ ਕ੍ਰਾਸ ਕਰਨ ਲੱਗੀ ਹੈ ਤੇ ਜਿਹੜੀ ਟਰਾਲੀ ਉਹ ਗੱਡੀ ਦੇ ਵਿੱਚ ਵੱਜ ਗਈ। ਟਰੈਕਟਰ ਲੰਘ ਗਿਆ, ਟਰਾਲੀ ਪਿੱਛੋਂ ਵੱਜ ਗਈ, ਉਹ ਐਂਗਲ ਵਿੱਚ ਵੱਜਾ ਤੇ ਉਹ ਨਾਲ ਉਹਨਾਂ ਹੋ ਗਿਆ।
ਸੋ ਜਿਹੜੀ ਡੈਥ ਹੋਈ ਹੈ, ਗੱਡੀ ਚਲਾ ਰਹੇ ਸੀ ਜਾਂ ਪਿੱਛੇ ਬੈਠੇ ਸੀ?
ਹਾਂਜੀ, ਇਹ ਡਰਾਈਵਰ ਚਲਾ ਰਿਹਾ ਸੀਗਾ ਜੀ।
ਟਰਾਲੀ ਚਾਲਕ ਫਾ- ਫਰਾਰ ਹੋ ਗਿਆ ਜੀ ਮੌਕੇ ਤੋਂ?
ਇਹ ਮੌਕੇ ਤੋਂ ਫਰਾਰ ਹੋ ਗਿਆ ਸੀ ਉਦੋਂ, ਪਰ ਹੁਣ ਉਹਦਾ ਪਤਾ ਲੱਗ ਗਿਆ ਵੀ ਇਹ ਬੰਦਾ ਹੈਗਾ ਸੁਲਤਾਨੀ ਦਾ ਹੈ।
ਅੱਛਾ, ਕੋਈ ਮਾਮਲਾ ਦਰਜ ਹੋ ਗਿਆ ਜੀ?
ਸੁਲਤਾਨ ਹਾਂ, ਮਾਮਲਾ ਦਰਜ, ਬਿਆਨ ਲਿਖਾ ਰਹੇ ਉਹਨਾਂ ਦੇ, ਕਰ ਰਹੇ ਦਰਜ।
ਜਿਹੜਾ ਟਰਾਲੀ ਦਾ ਵਧਿਆ ਹੋਇਆ ਲੋਹੇ ਦਾ ਐਂਗਲ ਸੀ, ਉਹ ਅਜੇ ਵੀ ਗੱਡੀ ਦੇ ਵਿੱਚ ਮੌਜੂਦ ਹੈ। ਤੁਸੀਂ ਦੇਖੀ ਹੈ ਜੀ ਗੱਡੀ ਉੱਥੇ ਜਾ ਕੇ?
ਹਾਂਜੀ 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 ਉਹ ਉੱਥੇ ਫਸਿਆ ਪਿਆ ਐਂਗਲ।
ਉਹ ਅਜੇ ਵੀ ਮਤਲਬ ਮੇਨ ਕਾਰਨ ਜਿਹੜਾ ਉਹ ਟਰਾਲੀ ਦੇ ਨਾਲ ਟਕਰਾਉਣ ਦੀ ਹੀ ਮੌਤ ਹੋਈ ਹੈ।
ਟਰਾਲੀ ਨਾਲ, ਹਾਂਜੀ ਹਾਂਜੀ, ਟਕਰਾਉਣ ਨਾਲ ਨਾ ਜਿਹੜਾ ਐਂਗਲ ਗੱਡੀ ਦਾ ਵੱਜਾ, ਟਰਾਲੀ ਦਾ ਐਂਗਲ ਵੱਜਾ ਗੱਡੀ ਦੇ ਵਿੱਚ, ਉਹਦੇ ਨਾਲ ਮਤਲਬ ਜਿਹੜੇ ਹੋਏ ਐਕਸੀਡੈਂਟ।
ਠੀਕ ਹੈ ਜੀ।
ਸੋ ਜਿਹੜੀ ਓਵਰਲੋਡਿੰਗ ਹੈ ਟਰਾਲੀਆਂ ਦੀ, ਇਹਨਾਂ ਤੇ ਕੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ?
ਇਹ ਦੇਖੋ, ਜਿਹੜਾ ਸਾਡੇ ਧਿਆਨ 'ਚ ਕੋਈ ਆਉਂਦਾ ਤੇ ਉਹਦੇ ਚਲਾਨ ਵੀ ਕੱਟੇ ਜਾ ਰਹੇ ਆ, ਤੇ ਜੇ ਹੁਣ ਕਾਰਵਾਈ ਕਰ ਰਹੇ ਜੋ ਬਣਦੀ ਇਹਨਾਂ ਖਿਲਾਫ।